ਹਾਂਜੀ ਦੋਸਤੋ, ਇੱਕ ਆਪਣੇ ਕਿਸਾਨ ਭਰਾ ਨੇ ਵੀਡੀਓ ਪਾਈ ਸੀ ਵੀ ਜਿਹੜੀ ਉਹਦੀ ਸੰਚਰੀ ਹੈ ਕਾਫੀ ਹੱਦ ਤੱਕ ਡਾਊਨ ਹੋਈ ਪਈ ਹੈ। ਵੱਡੇ ਭਾਈ, ਸਭ ਤੋਂ ਪਹਿਲਾਂ ਤਾਂ ਤੇਰਾ ਸ਼ੁਕਰੀਆ, ਤੂੰ ਸਾਨੂੰ ਇੰਨੇ ਲਾਇਕ ਸਮਝਿਆ ਅਤੇ ਆਪਾਂ ਇਹਨੂੰ ਠੀਕ ਕਰਨ ਦਾ ਯਤਨ ਕਰਦੇ ਹਾਂ। ਦੇਖੋ, ਕਰਨਾ ਪਰਮਾਤਮਾ ਨੇ, ਪਰ ਵਾਹਿਗੁਰੂ ਨੇ ਤੱਕ ਆਪਣਾ ਹੱਥ ਵੀ ਕਦੇ ਮੋੜਿਆ ਨਹੀਂ। ਆਪਾਂ ਸਭ ਤੋਂ ਪਹਿਲਾਂ ਸਟਾਰਟ ਕਰਦੇ ਹਾਂ ਇਹਦੀ ਜੜ੍ਹ ਤੋਂ, ਇਹਦੀ ਖੁਰਾਕ ਤੋਂ। ਪਹਿਲਾਂ ਖੁਰਾਕ ਸੁਣ ਲਓ ਕੀ ਦੇਣੀ ਹੈ। ਅੱਧਾ ਗੱਟਾ ਡੀ ਏ ਪੀ ਤੁਸੀਂ ਪਾਉਣਾ ਹੈ, ਪੱਚੀ ਕਿਲੋ ਆਈ ਪੀ ਐਲ ਦਾ ਪੋਲੀਸਲਫੇਟ ਅਤੇ ਪੱਚੀ ਕਿਲੋ ਕੈਲਸ਼ੀਅਮ। ਤੁਸੀਂ ਇਹਨੂੰ ਜਿਹੜੇ ਬੈੱਡ 'ਚ ਪਾਣੀ ਛੱਡਦੇ ਹੋ, ਉਸ ਬੈੱਡ ਵਿੱਚ ਇਹਨੂੰ ਛੱਡ ਕੇ ਪਾਣੀ ਦੇਣਾ, ਠੀਕ ਹੈ ਜੀ। ਇਹ ਤੁਹਾਡਾ ਪਹਿਲਾ ਕੋਰਸ ਹੋ ਗਿਆ। ਦੂਸਰਾ ਤੁਸੀਂ ਕੀ ਕਰਨਾ ਹੈ, ਉਹ ਮਾਈਟ ਅਤੇ ਪਲੱਸ ਸੁੱਕੀ ਕਟਾਰਾ, ਉਹ ਮਾਈਟ ਵਿੱਚ ਸੁੱਕੀ ਕਟਾਰਾ ਪਾ ਕੇ ਤੁਸੀਂ ਸਪਰੇਅ ਉਹਦੀ ਕਰਵਾਉਣੀ ਹੈ। ਉਹ ਮਾਈਟ ਤੁਸੀਂ ਪੰਜਾਹ ਐਮ ਐਲ ਢੋਲੀ ਪਾ ਲਿਓ, ਬਹੁਤ ਹੈ, ਅਤੇ ਅਕਟਾਰਾ ਸੌ ਗ੍ਰਾਮ ਕਿੱਲੇ ਪਾ ਲਿਓ, ਬਹੁਤ ਡੋਜ਼ ਰਹਿਣ ਵਾਲੀ ਹੈ। ਤੀਸਰੀ ਸੇ ਤੁਸੀਂ ਤੀਸਰੀ ਸਪਰੇਅ ਤੁਸੀਂ ਕਰਨੀ ਹੈ, ਮੰਨ ਲਓ ਹੀਲ ਸੌ ਐਮ ਐਲ ਟੈਂਕੀ ਦੀ ਅਤੇ ਵਿੱਚ ਪਲੱਸ ਬਾਓ ਵੀਹ ਐਮ ਐਲ ਟੈਂਕੀ ਦੀ ਪਾ ਕੇ ਤੁਸੀਂ ਸਪਰੇਅ ਇੱਕ ਸਪਰੇਅ ਅੱਜ ਕਰਨੀ ਹੈ, ਇੱਕ ਅਗਲੇ ਹਫ਼ਤੇ ਫੇਰ ਕਰਨੀ ਹੈ। ਉਸ ਤੋਂ ਬਾਅਦ ਤੇਰਾਂ ਜ਼ੀਰੋ ਪੰਤਾਲੀ ਇੱਕ ਕਿਲੋ, ਮੈਗਨੀਸ਼ੀਅਮ ਇੱਕ ਕਿਲੋ, ਠੀਕ ਹੈ ਜੀ। ਇਹਦੀਆਂ ਲਗਾਤਾਰ ਪਾ ਕੇ ਦੋ ਤਿੰਨ ਸਪਰੇਆਂ ਤੁਸੀਂ ਕਰਾ ਸਕਦੇ ਹੋ। ਜਿੱਥੇ ਵਾਈਟ ਫਲਾਈ ਚਿੱਟਾ ਮੱਛਰ ਉੱਡਦਾ, ਤੁਸੀਂ ਉੱਥੇ ਆਈ ਰੋਬਟ ਸਮਿਥ ਕੰਪਨੀ ਦੀ ਆਉਂਦੀ ਹੈ ਅਤੇ ਇੱਕ ਪੈਗਾਸਸ ਜਿਹੜੀ ਪੁੜੀ ਆਉਂਦੀ ਹੈ ਸਿੰਜੈਂਟਾ ਦੀ, ਤੁਸੀਂ ਉਹ ਅੱਧੀ ਪੁੜੀ, ਇੱਕ ਪੁੜੀ ਦੋ ਟੈਂਕੀਆਂ 'ਚ ਕਰਨੀ ਹੈ, ਠੀਕ ਹੈ ਜੀ। ਛੇ ਗ੍ਰਾਮ ਟੈਂਕੀ ਦੀ ਉਹ ਪਾਉਣੀ ਹੈ ਅਤੇ ਆਈ ਰੋਬਟ ਤੁਸੀਂ ਪਾਉਣੀ ਹੈ ਕਿੱਲੇ ਦੀ ਪੰਜਾਹ ਗ੍ਰਾਮ। ਇਹ ਸਪਰੇਅ ਕਰਾਇਓ, ਸ਼ਾਮ ਦੇ ਟਾਈਮ ਕਰਾਇਓ ਜਾਂ ਸੁਬਾਹ ਟਾਈਮ ਠੰਡੇ ਟਾਈਮ ਕਰਾਉਣੀ ਹੈ ਅਤੇ ਪਾਣੀ ਲਾ ਕੇ ਕਰਨੀ ਹੈ। ਫਿਰ ਉਸ ਤੋਂ ਬਾਅਦ ਵੀਡੀਓ ਪਾ ਕੇ ਦੱਸਿਓ ਵੀ ਤੁਹਾਨੂੰ ਕਿੰਨਾ ਫਰਕ ਪਿਆ। ਜੇ ਸਹੀ ਟਰੀਟਮੈਂਟ ਕਰ ਲਿਆ ਤਾਂ ਤੀਜੇ ਦਿਨ ਇਹਨੂੰ ਸੰਚਰੀ ਪੂਰਾ ਫਰਕ ਪੈ ਜਾਣਾ ਅਤੇ ਜਿਹੜਾ ਤੁਹਾਡਾ ਚਿਹਰਾ ਖੁਸ਼ ਹੋ ਜਾਣਾ। ਸੋ ਇਸ ਕਰਕੇ ਵੀਡੀਓ ਸ਼ੇਅਰ ਕਰਿਓ, ਕਿਸੇ ਹੋਰ ਕਿਸਾਨ ਭਰਾ ਦਾ ਭਲਾ ਹੋ ਜਾਂਦਾ। ਅਤੇ ਫੇਸਬੁੱਕ 'ਤੇ ਆਪਣਾ ਸਮਾਰਟ ਕਿਸਾਨ ਚੈਨਲ ਤੁਸੀਂ ਫੋਲੋ ਕਰ ਲਓ ਅਤੇ YouTube 'ਤੇ ਸਮਾਰਟ ਕਿਸਾਨ ਪੀ ਬੀ ਇਕੱਤੀ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ, ਤਾਂ ਆਪਾਂ ਤੁਹਾਡੇ ਲੈ ਕੇ ਚੰਗੀ ਨਵੀਆਂ ਵੀਡੀਓ ਲੈ ਕੇ ਆਉਂਦੇ ਰਹੀਏ। ਦੂਸਰੀ ਗੱਲ, ਜੇ ਤੁਹਾਨੂੰ ਇਹ ਦਵਾਈਆਂ ਨਾ ਮਿਲੀਆਂ, ਤੁਸੀਂ ਸਾਡੇ ਨਾਲ ਫੋਨ 'ਤੇ ਗੱਲ ਕਰ ਸਕਦੇ ਹੋ, ਤੁਹਾਨੂੰ ਅਸੀਂ ਦਵਾਈਆਂ ਕੋਰੀਅਰ ਕਰਾ ਦਾਂਗੇ, ਪੇਮੈਂਟ ਤੁਸੀਂ ਪਾ ਦਿਓ। ਧੰਨਵਾਦ ਸਭ ਦਾ, ਸਤਿ ਸ਼੍ਰੀ ਅਕਾਲ ਜੀ।